ਕਪੂਰਥਲਾ ਦੇ ਪਿੰਡ ਪੰਡਾਲ ਬੇਟ ਤੇ ਇੱਕ ਵਿਅਕਤੀ ਦੀ ਲਾਸ਼ ਖੂਨ ਨਾਲ ਲਤਪਤ ਮਿਲੀ ਜਿਹਨੂੰ ਦਾਜ਼ੀ ਕੇ ਲਾਸ਼ ਦੇਖ ਕੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਇਸ ਸਬੰਧੀ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਤੇ ਪੁਲਿਸ ਮੌਕੇ ਤੇ ਪਹੁੰਚ ਚੁੱਕੇ ਤੇ ਲਾਸ਼ ਨੂੰ ਜਿੱਥੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਉੱਥੇ ਹੀ ਜੋ ਜਾਣਕਾਰੀ ਸਾਹਮਣੇ ਆਈ ਕਿ ਤੜਕਸਾਰ ਲੋਕਾਂ ਨੇ ਪਿੰਡ ਪੰਡਾਲ ਗੇਟ ਦੇ ਕੋਲ ਜੜੇ ਕੀ 24 ਸਾਲ ਦੇ ਵਿਅਕਤੀ ਮਨਜੀਤ ਸਿੰਘ ਦੀ ਲਾਸ਼ ਖੂਨ ਨਾਲ ਲਤਪਤ ਹੈ ਮਿਲੀ ਹੈ ਜਿਸ ਤੋਂ ਬਾਅਦ ਤੁਰੰਤ ਇਸ ਸੰਬੰਧੀ ਪੁਲਿਸ ਟੀਮ ਜੜ ਕੇ ਮੌਕੇ ਤੇ ਪਹੁੰਚ ਜਾਂਦੀ ਉੱਥੇ ਪਰਿਵਾਰ ਦਾ ਬਿਆਨ ਵੀ ਸਾਹਮਣੇ ਆਇ

ਜਾਣਕਾਰੀ ਤੁਹਾਨੂੰ ਮਿਲੀ ਹੈ ਉਹਦਾ ਕਤਲ ਕਿਵੇਂ ਹੋਇਆ ਔਰ ਕਿੰਨਾ ਲੋਕ ਕੀਤਾ ਗਿਆ ਨਹੀਂ ਮੈਨੂੰ ਨਹੀਂ ਪਤਾ ਲੱਗਾ ਘਰ ਚ ਕਿਵੇਂ ਤੁਹਾਡੇ ਉਹਦਾ ਨਾਲ ਸੰਬੰਧ ਕਿਦਾਂ ਦੇ ਕੋਈ ਕਲੇਸ਼ ਰਿੰਦਾ ਸੀ ਕਿਰਾ ਮੇਰੇ ਨਾਲ ਹੀ ਲੜਿਆ ਸੀਗਾ ਔਰ ਤਾਂ ਕੋਈ ਨਹੀਂ ਸੀ ਮੈਂ ਨਾਲ ਲੜਦਾ ਸੀਗਾ ਲੜਾਈ ਦਾ ਕੀ ਕਾਰਨ ਸੀਗੇ ਲੜਾਈ ਦਾ ਉਹ ਨਸ਼ਾ ਪਤਾ ਕਰਕੇ ਲੜਦਾ ਸੀਗਾ ਝਗੜਦਾ ਰਹਿੰਦਾ ਸੀਗਾ ਪਰਿਵਾਰ ਨੂੰ ਕਿਸੇ ਤੇ ਸ਼ੱਕ ਆ ਨਹੀ ਜੱਕਦਿਆਂ ਪਰ ਇਹ ਮੈਂਨੇ ਹੀ ਜ਼ਿਆਦਾ ਮੈਂਨੇ ਹੀ ਲੜਦਾ ਸੀ ਮੈਂਨੇ ਲੜ ਕੇ ਘਰੋਂ ਨਿਕਲ ਜਾਂਦਾ ਸੀ ਨਹੀਂ ਉਹਨਾਂ ਦਾ ਕਤਲ ਹੋਇਆ ਵਾ ਤੁਹਾਨੂੰ ਪਰਿਵਾਰ ਨੂੰ ਕਿਸੇ ਤੇ ਸ਼ੱਕ ਹੋਵੇ ਨਹੀਂ ਮੈਨੂੰ ਤਾਂ ਨਹੀਂ ਪਰਿਵਾਰ ਨੂੰ ਹੁਣ ਪਤਾ ਨਹੀਂ ਹੋਵੇ ਕਿ ਕਿਸੇ ਤੇ ਤਾਂ ਪਤਾ ਨਹੀਂ ਮੈਨੂੰ ਕਿਉਂਕਿ ਜਿੱਥੇ ਤੱਕ ਮੈਨੂੰ ਆ ਮੈਂਨੇ ਹੀ ਲੜ ਕੇ ਗਿਆ ਵਾ ਬਾਕੀ ਦਾ ਮੈਨੂੰ ਨਹੀਂ ਕੁਝ ਤੁਹਾਡੇ ਕੋਲ ਕਦੀ ਉਹਨਾਂ ਨੇ ਜ਼ਿਕਰ ਕੀਤਾ ਹੋਵੇ ਵੀ ਮੈਨੂੰ ਭਲਾਣੇ ਬੰਦੇ ਤੋਂ ਡਾਰਿਆ ਜੀ ਇਦਾਂ ਨਹੀਂ ਮੈਨੂੰ ਨੇ ਕਦੀ ਕਿਹਾ ਸੀ ਤੁਹਾਨੂੰ ਅੱਜ ਕਿਵੇਂ ਪਤਾ ਲੱਗਾ ਅੱਜ ਵੀ ਮੈਨੂੰ ਮਗਰ ਫੋਨ ਗਿਆ ਵਾ ਮੈਂ ਉੱਥੇ ਲੱਗੀ ਹੋਈ ਫੇਪੀਲੇ ਫੈਕਟਰੀ ਚ ਗਈ ਮੈਨੂੰ ਉੱਥੇ ਫੋਨ ਗਿਆ ਵਾ ਵੀ ਇਹ ਦੇਦਾ ਕਰਕੇ ਕਾਲਾ ਵੜ ਦਤਾ ਵਾ ਪਰ ਵੀ ਨੂੰ ਉੱਥੇ ਵੀ ਸੱਚਾਈ ਨਹੀਂ ਦੱਸੀ ਉਦੋਂ ਮੈਨੂੰ ਉਦਾਂ ਹੀ کہہ ਕੇ ਕੱਲਿਆ ਵੀ ਠੀਕ ਨਹੀਂਗਾ ਤੁਸੀਂ ਗੇਟ ਪਾਸ ਲਾਓ ਤਾਂ ਘਰੇ ਚਲ ਜਾਓ ਪੁਲਿਸ ਤੋਂ ਕੀ ਮੰਗ ਕਰਦੇ ਆ ਪੁਲਿਸ ਤੋਂ ਮੈਂ ਇਹ ਹੀ ਮੰਗ ਕਰਦੀ ਆ ਵੀ ਜੋ ਵੀ ਚਲ ਹੋਇਆ ਵਾ ਮਾਫ ਕੀਤਾ ਜਾਵੇ ਵੀ ਮੈਂ ਆਪਣੇ ਛੋਟੇ ਛੋਟੇ ਬੱਚੇ ਪਾਲਦੀ ਆ ਮੈਂ ਆਪਣੇ ਕੰਮ ਕਰਕੇ ਬੱਚੇ ਪਾਲਦੀ ਆ ਕਿਉਂਕਿ ਮੇਰੇ ਬੱਚੇ ਰੋਲਦੇ ਹੋ ਜਾਣੇ ਨਹੀਂ ਜੀ ਤੁਹਾਡਾ ਕੋਈ ਦੋਸ਼ ਹੀ ਨਹੀਂ ਕਿ ਫਿਰ ਤੁਸੀਂ ਮਾਫੀ ਕਿਸ ਗੱਲ ਦੀ ਮੰਗਦੇ ਹੋ ਕਿਉਂਕਿ ਮੈਨੂੰ ਪਤਾ ਵਾ ਨਾ ਫਿਰ ਵੀ ਤੁਹਾਨੂੰ ਪਤਾ ਆ ਜਦੋਂ ਗੱਲ ਝੂਠੀਆਂ ਸੱਚੀਆਂ ਗੱਲਾਂ ਕਈ ਝੜ ਕੇ ਦਫਾ ਵੀ ਫਸਾਈ ਦਿੰਦੇ ਆ ਨਹੀਂ ਐਵੇਂ ਪੁਲਿਸ ਕਿਸੇ ਨੂੰ ਧੱਕਾ ਨਹੀਂ ਕਰਦੀ ਜੇਕਰ ਤੁਸੀਂ ਤਦ ਕਿਸੇ ਦੇ ਸ਼ੱਕ ਹੈ ਤਾਂ ਤੁਸੀਂ ਪੁਲਿਸ ਦਾ ਨਾਮ ਜਿਹੜਾ ਪੁਲਿਸ ਨੂੰ ਦੱਸ ਸਕਦੇ ਆ ਨਹੀਂ ਮੈਨੂੰ ਕਿਸੇ ਦਾ ਕੋਈ ਸ਼ੱਕ ਨਹੀਂ ਨੌਜਵਾਨ ਕੋਈ ਉਮਰ ਕਰੀਬ 40 ਸਾਲ ਉਹਦੀ ਡੈੱਡ ਬੋਡੀ ਪਈ ਹੈ ਜਿਸ ਤੇ ਅਸੀਂ ਮੈਂ ਆਪਣੀ ਟੀਮ ਨਾਲ ਇੱਥੇ ਪਹੁੰਚੇ ਆ ਜਿਸ ਤੇ ਪਿੰਡ ਆ ਕੇ ਪਤਾ ਕੀਤਾ ਵੀ ਇਹ ਮਨਜੀਤ ਸਿੰਘ ਸਨੋਂ ਬਰਨਵ ਸਿੰਘ ਜਿਹੜਾ ਪਿੰਡ ਨੌਰਪੁਰ ਜਨੂਆ ਇੱਥੋਂ ਦਾ ਰਹਿਣ ਵਾਲਾ ਹੈ ਇਹ ਦੇਖੀਏ ਤੇ ਕਾਫੀ ਸੱਟਾਂ ਵਜੀਆਂ ਨੇ ਲੱਗਦਾ ਜਿਵੇਂ ਕਿਸੇ ਨੇ ਕਤਲ ਕੀਤਾ ਤੇ ਅਸੀਂ ਇਹਦਾ ਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਵੱਖ-ਵੱਖ ਤਰਾ੍ਹਾਂ ਤਹਿਤ ਬਣਦੀ ਜਿਹੜੀ ਐਫਆਈਆਰ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਤੇ ਤਫ਼ਤੀਸ਼ ਕਰਕੇ ਦੋਸ਼ੀ ਨੂੰ ਜਲਦੀ ਤੋਂ ਜਲਦੀ ਕਾਬੂ ਕੀਤਾ ਜਾਵੇ ਕਤਲ ਦੇ ਕਾਰਨ ਕੋਈ ਸਾਹਮਣੇ ਆਏ ਦੇਖੋ ਹਲੇ ਇਹਦੀ ਤਫ਼ਤੀਸ਼ ਚੱਲ ਰਹੀ ਹੈ ਉਹ ਕਰਕੇ ਅਸੀਂ ਇਨਵੈਸਟੀਗੇਸ਼ਨ ਕਰਕੇ ਅਗਲੀ ਕਾਰਵਾਈ ਕਰਾਂਗੇ